ਸਾਡੀ ਸੰਸਕ੍ਰਿਤੀ, ਸਾਡੀ ਸੱਭਿਅਤਾ ਦੇ ਵੀ ਇਹ ਚੀਜ਼ਾਂ ਉਲਟ ਨੇ ਵੀ ਅਸੀਂ ਵਾਲ ਨਹੀਂ ਸਾਡੀਆਂ ਧੀਆਂ ਦੇ ਕੱਟਦੇ, ਪਰ ਤੁਹਾਡੇ ਬਹੁਤ ਸਾਰੀਆਂ ਕੁੜੀਆਂ ਦੇ ਵਾਲ ਕੱਟੇ ਹੁੰਦੇ ਨੇ। ਉਹਨਾਂ ਨੂੰ ਦੇਖ ਕੇ ਕਈ ਪੰਜਾਬ ਦੀਆਂ ਕੁੜੀਆਂ ਨੇ ਵੀ ਆਪਣੇ ਜਿਹੜੇ ਕੇਸ ਕਟਾਏ ਸੀ। ਮਤਲਬ ਵੀ ਜੇ ਪੰਜਾਬ ਵੱਲੋਂ ਖੇਡਣ ਦਾ ਮੌਕਾ ਮਿਲਿਆ ਤਾਂ ਖੇਡਾਂਗੇ।
तो खेलेंगे पंजाब।
ਫਿਰ ਤੁਹਾਡੇ ਆਉਣ ਨਾਲ ਪੰਜਾਬ ਦੀ ਜਿਹੜੀ ਜਾਫ ਲਾਈਨ ਹੈ ਥੋੜੀ ਜੀ, ਉਹਦੇ ਵਿੱਚ ਜਾਨ ਤੇ ਪੈ ਜਾਊਗੀ। ਪੰਜਾਬ ਦੀਆਂ ਜਿਹੜੀਆਂ ਕੁੜੀਆਂ ਨੇ ਉਹ ਹਰਿਆਣੇ ਤੋਂ ਪਿੱਛੇ ਕਿਉਂ ਨੇ? ਤੁਸੀਂ ਤੇ ਬਹੁਤ, ਤੁਹਾਡੇ ਪਲੇਅਰ ਬਹੁਤ ਟੌਪ ਤੇ ਨੇ। ਇਹ ਮਿਹਨਤ ਵੀ ਕਰਦੇ
भाई हरियाणा वाले मेहनत ज्यादा करें, हरियाणा वाले प्लेयर मेहनत ज्यादा करें, पंजाब वाले बस हल्के मैच खेल कर राजी हैं।
ਸ਼ੋ ਮੈਚ ਖੇਡ ਕੇ ਜਾਂਦੇ।
शो मैच खेलना है ज्यादा कर, बस आपस में खेलना है, वह जोर लेकर राजी नहीं।
ਲੜਕੀਆਂ ਦੇ ਜਿਹੜੇ ਮੈਚ ਨੇ ਉਹ ਅੱਧੀ ਰਾਤ ਨੂੰ ਹੋ ਰਹੇ ਨੇ, ਇਹਦੇ ਬਾਰੇ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ?
भाई लड़कियां के मैच में तो कहूँ जब मैच कराओ नहीं तो लड़कियां कुड़ियां के मैच 5 बजे से पहले पहले कराओ।
ਹਾਂ, ਕਈ ਮੈਚ ਨੇ ਨਾ ਜਿੱਥੇ ਆਪਾਂ ਮਿਲੇ ਵੀ ਆ ਵੀ ਦੇਰ ਰਾਤ ਨੂੰ ਹੁੰਦੇ ਨੇ।
हाँ, रात ने तो फिर वही लड़कियां 2-2:30 बजे घर आकर बड़ा थोड़ी शोभा सी भी देती।
ਅੱਛਾ, ਭੁਲੱਥ ਤੁਹਾਡਾ ਕੀ ਚੱਕਰ ਹੋਇਆ ਸੀ? ਕਹਿੰਦੇ ਤੁਹਾਨੂੰ ਪੰਜਾਬ ਵੱਲੋਂ ਖੇਡਣਾ ਤੁਸੀਂ ਨੇ?
हाँ, पंजाब वाले खेले।
ਤੁਸੀਂ ਖੇਡਣ ਜਾਂਦੇ ਹੋ, ਵੱਡੇ ਪਲੇਅਰ ਹੋ, ਲੜਕੀਆਂ ਦਾ ਜਿਹੜਾ ਇਨਾਮ ਹੈ ਘੱਟੋ ਘੱਟ ਕਿੰਨਾ ਹੋਣਾ ਚਾਹੀਦਾ?
इनमें 31-41 तो होना चाहिए।
ਪਰ ਹੁਣ ਕਿੰਨਾ ਇਨਾਮ ਮਿਲ ਰਿਹਾ ਹੈਗਾ? ਹੁਣ ਕਿੰਨੇ ਦੇ ਖੇਡ ਰਹੀਆਂ ਨੇ ਟੀਮ?
इनाम तो बस यही देवा 15-21 अब की बार तो।
ਅੱਛਾ ਦੀਪਕ, ਜੇ ਦੁਬਾਰਾ ਵਰਲਡ ਕਬੱਡੀ ਕੱਪ ਹੋਵੇ ਫਿਰ ਤੁਹਾਡੇ ਮਨ ਦੇ ਵਿੱਚ ਇਹ ਗੱਲ ਤੇ ਹੋਣੀ ਵੀ ਦੁਬਾਰਾ ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਨੇ ਤੇ ਸਾਨੂੰ।
भाई होने चाहिए प्लेयर और भी हो है, हरियाणा में भी उठे प्लेयर, पंजाब में भी उठे, वर्ल्ड कप करवाना चाहिए बादल सरकार ने। मैं तो बादल की तो जाली मतलब जो सरकार उसकी करवाना चाहिए जो बादल ने करा था इसे।
ਨਹੀਂ, ਬਾਦਲ ਦੀ ਤਾਂ ਹੁਣ ਸਰਕਾਰ ਹੀ ਨਹੀਂ। ਹਾਂ, ਜਿਨ੍ਹਾਂ ਦੀ ਸਰਕਾਰ ਹੈ। ਇਹ ਵੀ ਕਿਹਾ ਜਾਂਦਾ ਪੰਜਾਬ ਦੀਆਂ ਟੀਮਾਂ ਜਦੋਂ ਤੁਹਾਥੋਂ ਹਾਰਦੀਆਂ ਰਹੀਆਂ ਨੇ, ਕਹਿੰਦੇ ਵੀ ਹਰਿਆਣੇ ਦੀਆਂ ਕੁੜੀਆਂ ਸਟੀਰਾਇਡ ਲਾ ਕੇ ਖੇਡਦੀਆਂ। ਇਹ ਪੰਜਾਬ ਦੀ ਜਿਹੜੀ ਕੁੜੀਆਂ ਦੀ ਕਬੱਡੀ ਸੀ ਪੰਜਾਬ ਹਰਿਆਣੇ 'ਚ ਕਾਫੀ ਰੁਲ ਗਈ ਸੀਗੀ ਪਿਛਲੇ 2-3 ਸਾਲ 'ਚ। ਕੋਈ ਚੰਗੇ ਟੂਰਨਾਮੈਂਟ ਨਹੀਂ ਹੋ ਰਹੇ ਸੀਗੇ, ਨਾ ਕੋਈ ਮਤਲਬ ਮੈਚ ਕਰਾ ਰਿਹਾ ਸੀਗਾ। ਮੇਜਰ ਲੀਗ ਨੇ ਥੋੜਾ ਐਫਰਟ ਕੀਤਾ ਹੈਗਾ ਕਬੱਡੀ ਨੂੰ ਸਾਂਭਣ ਲਈ। ਤੁਹਾਨੂੰ ਕਿਹੜਾ ਮੈਚ ਖੇਡਣਾ ਵਧੀਆ ਲੱਗਦਾ ਹੈ? ਸ਼ੋ ਮੈਚ ਖੇਡਣਾ ਵਧੀਆ ਲੱਗਦਾ ਹੈ ਜਾਂ ਸਾਹਮਣੇ ਕੰਪੀਟੀਸ਼ਨ ਦਾ ਮੈਚ ਹੈ?
कंपटीशन का मैच खेलना
ਵੀ ਟੀਮਾਂ ਹੁਣ ਟੀਮਾਂ ਘੱਟ ਕਿਉਂ ਉੱਠ ਰਹੀਆਂ ਨੇ ਕੁੜੀਆਂ ਦੀਆਂ? ਪਹਿਲਾਂ ਬਹੁਤ ਟੀਮਾਂ ਸੀ ਹਰਿਆਣੇ 'ਚ ਕੁੜੀਆਂ ਦੀਆਂ।
क्या भाई खिलाते तो उन लड़कियां ने नौकरी तो देंदी नहीं सरकार।
ਅੱਛਾ, ਪਹਿਲਾਂ ਨੌਕਰੀ ਮਿਲਦੀ ਸੀ?
इसकी वजह पहला बादल सरकार ने तो नौकरी दी है,
ਨਹੀਂ, ਬਾਦਲ ਸਰਕਾਰ ਨੇ ਹਰਿਆਣੇ ਦੇ ਪਲੇਅਰਾਂ ਨੂੰ ਤਾਂ ਨੌਕਰੀ ਨਹੀਂ ਦਿੱਤੀ।
दी है रीनू तो दी
ਨਹੀਂ, ਉਹਨਾਂ ਦੇ ਜਿਹੜੇ ਕਾਗਜ਼ ਪੱਤਰ ਸੀ ਉਹ ਪੰਜਾਬ ਦੇ ਸੀਗੇ।
नहीं, हरियाणा के थे, रितु नाड़ा के भी हरियाणा के थे, उन्हें नौकरी मिली।
ਅੱਛਾ, ਉਹਨਾਂ ਨੂੰ ਨੌਕਰੀ ਮਿਲੀ ਹੈ। ਪੰਜਾਬ 'ਚ ਨੌਕਰੀ ਮਿਲੀ ਹੈ ਉਹਨਾਂ ਨੂੰ?
नहीं, हरियाणा में मिल रही है।
ਅੱਛਾ, ਉਹਨਾਂ ਨੂੰ ਹਰਿਆਣਾ 'ਚ ਨੌਕਰੀ ਮਿਲੀ ਹੈ ਵਰਲਡ ਕੱਪ ਖੇਡਣ ਤੋਂ ਬਾਅਦ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ SATPAL KHADIAL Punjab warrior channel ਤੇ ਤੁਹਾਡਾ ਸਵਾਗਤ ਕਰਦਾ। ਸਰਕਲ ਸਟਾਈਲ ਕਬੱਡੀ ਦੀ ਜਦੋਂ ਗੱਲ ਚੱਲਦੀ ਹੈ ਤਾਂ ਲੜਕੀਆਂ ਦੇ ਖੇਤਰ ਦੇ ਵਿੱਚ ਨਾੜਾ ਜ਼ਿਲ੍ਹਾ ਹਿਸਾਰ ਪਿੰਡ ਦਾ ਨਾਮ ਬੜੇ ਮਾਣ ਦੇ ਨਾਲ ਲਿਆ ਜਾਂਦਾ ਹੈ। ਬਹੁਤ ਸਾਰੀਆਂ ਕੁੜੀਆਂ ਨੇ ਉਸ ਪਿੰਡ ਦੇ ਵਿੱਚ ਉੱਠ ਕੇ ਸਰਕਲ ਸਟਾਈਲ ਕਬੱਡੀ ਦੇ ਵਿੱਚ ਵੱਡਾ ਨਾਂ ਕਮਾਇਆ, ਵਰਲਡ ਕੱਪਾਂ ਤੱਕ ਆਪਣੀ ਖੇਡ ਦਾ ਪ੍ਰਦਰਸ਼ਨ ਕੀਤਾ ਤੇ ਉਸੇ ਪਿੰਡ ਦੀ ਜੰਪਲ ਖਿਡਾਰਨ ਅੱਜ ਦੇ ਦੌਰ ਦੀ ਸੁਪਰਸਟਾਰ ਜਾਫੀ ਦੀਪਕ ਨਾੜਾ। ਦੀਪਕ ਨਾੜਾ ਨੇ ਇਸ ਖੇਡ ਦੇ ਵਿੱਚ ਆਪਣਾ ਵੱਡਾ ਨਾਂ ਬਣਾਇਆ ਔਰ ਉਹਨੇ ਹਰਿਆਣਾ ਦੀਆਂ ਮਤਲੌਡਾ, ਬਬੂਆ ਵਰਗੀਆਂ ਟੀਮਾਂ ਵਿੱਚ ਖੇਡਦਿਆਂ ਬਹੁਤ ਟੌਪ ਦਾ ਪ੍ਰਦਰਸ਼ਨ ਕੀਤਾ ਔਰ ਵੱਡੇ ਵੱਡੇ ਰੇਡਰਾਂ ਨੂੰ ਰੋਕਣ ਦਾ ਜਿਹੜਾ ਮਿਜਾਜ ਉਸਦੇ ਹਾਸਲ ਕੀਤਾ ਹੈ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਦੀਪਕ ਨਾੜਾ। ਦੀਪਕ ਬਾਈ, ਸਵਾਗਤ ਹੈ।
स्वागत है।
ਦੀਪਕ, ਕਦੋਂ ਕਬੱਡੀ ਖੇਡਣੀ ਸ਼ੁਰੂ ਕੀਤੀ?
भाई मैंने 2013 ਦੇ ਕਬੱਡੀ ਖੇਲਣੀ ਸ਼ੁਰੂ ਕੀਤੀ।
2013 ਚ ਜਦੋਂ ਤੁਹਾਡੇ ਪਿੰਡ ਦੇ ਜਿਹੜੇ ਤੁਹਾਡੇ ਸੀਨੀਅਰ ਪਲੇਅਰ ਸੀ ਵਰਲਡ ਕੱਪ ਖੇਡ ਰਹੇ ਸੀਗੇ, ਉਸ ਟਾਈਮ ਤੁਸੀਂ ਸ਼ੁਰੂ ਕੀਤਾ?
नहीं, जिस टाइम मेरे कबड्डी प्लेयर स्टार थे, जो सीनियर प्लेयर थे, सुमन, लता, रितु, खुशबू नाड़ा, ये वर्ल्ड कप खेल के आई थी।
ਹਾਂਜੀ।
उसके बाद खेल ये हाँ, सारे वर्ल्ड कप खेले हुए हमारे गांव के लड़कियों ने।
ਇਹ ਤਿੰਨੋਂ ਵਰਲਡ ਕੱਪ ਖੇਡੇ ਸੀ? ਅੱਛਾ, ਫਿਰ ਉਹਨਾਂ ਨੂੰ ਦੇਖ ਕੇ ਤੁਸੀਂ ਵੀ ਕਬੱਡੀ ਖੇਡਣੀ?
हाँ, उन्हें देख कर फिर हम भी कबड्डी खेलना स्टार्ट।
ਅੱਛਾ, ਪਰਿਵਾਰ ਦਾ ਕਿਹੋ ਜਿਹਾ ਸਹਿਯੋਗ ਰਿਹਾ ਫਿਰ ਤੁਹਾਨੂੰ?
परिवार का बहुत बढ़िया सहयोग रहा।
ਤੁਹਾਡੇ ਪਿੰਡ 'ਚ ਤਾਂ ਮਾਹੌਲ ਸੀਗਾ ਕੁੜੀਆਂ ਦੀ ਕਬੱਡੀ ਦਾ।
हाँ, बहुत बढ़िया भाई हमारे गांव का माहौल।
ਅੱਛਾ, ਤੁਸੀਂ ਫਿਰ ਇਹਨਾਂ ਨਾਲ ਜਾਣਾ ਸ਼ੁਰੂ ਕੀਤਾ ਮੈਚਾਂ ਤੇ?
मैं चाहते उन्हें के नाल जाना शुरू किया था भाई।
ਅੱਛਾ, ਉਹਨਾਂ ਨਾਲ ਜਾਣਾ ਤੁਸੀਂ ਸ਼ੁਰੂ ਕੀਤਾ ਤੇ ਤੁਹਾਡੀ ਤਾਂ ਆਪਣੀ ਪਿੰਡ ਦੀ ਟੀਮ ਬਹੁਤ ਵਧੀਆ ਹੋਣੀ।
हाँ भाई, बहुत बढ़िया पिंड टीम बहुत अच्छी थी हमारे गाँव।
ਅੱਛਾ, ਤੁਹਾਡੇ ਕੋਚ ਕੌਣ ਸੀਗੇ ਜਿਹੜੇ ਇਹਨਾਂ ਸਾਰੇ ਪਲੇਅਰਾਂ ਨੂੰ ਟ੍ਰੇਨਿੰਗ ਦਿੰਦੇ ਸੀ?
सुरेश कोच थे भाई, नाड़ा के गांव के।
ਅੱਛਾ, ਨਾ ਕਿੰਨਾ ਟਾਈਮ ਫਿਰ ਤੁਸੀਂ ਨਾੜਾ ਦੀ ਟੀਮ 'ਚ ਖੇਡੇ?
मैं नाड़ा की टीम में खेली थी भाई, इतने मेरे कोच रहे।
ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਦੂਜੀਆਂ ਟੀਮਾਂ 'ਚ ਵੀ ਖੇਡਦੇ ਰਹੇ?
हाँ। फिर दूसरी टीम दे भी मेरे गांव के मेरे कोच की डेथ हो गई थी।
ਅੱਛਾ,
फिर उसके बाद लड़कियों की शादी होनी स्टार्ट हो गई थी।
ਹਾਂਜੀ,
फिर कोई लड़कियां नहीं रही थी, फिर इसलिए मैंने दूसरी टीम में खेलना स्टार्ट किया।
ਠੀਕ ਹੈ। 2019 ਦੇ ਵਿੱਚ ਇੱਕ ਲੀਗ ਹੋਈ ਸੀ ਹਰਿਆਣੇ, ਤੁਸੀਂ ਖੇਡੇ ਸੀਗੇ ਮੈਦਾਨੀ?
नहीं भाई, उस लीग में नहीं खेले थे हम।
ਅੱਛਾ, ਵਰਲਡ ਕੱਪ ਦੇ ਵਿੱਚ ਤੁਹਾਡੇ ਖੁਸ਼ਬੂ ਨਾੜਾ ਖੇਡੇ, ਰਿਤੂ ਨਾੜਾ ਹੋਰੀ ਖੇਡੇ ਹਨਾ, ਸੋਨੀਆ ਨਾੜਾ ਵੀ, ਉਹ ਸਮੈਨ ਵਿੱਚ ਵੀ ਖੇਡਦੇ ਰਹੇ ਨੇ ਉਹ।
सोनिया नाड़ा खेली, सुमन है। हाँ,
ਹਾਂ, ਵਧੀਆ ਸਟਾਪਰ ਸੀਗੇ। ਫਿਰ ਤੁਸੀਂ ਟ੍ਰਾਇਲ ਦਿੱਤਾ ਵਰਲਡ ਕੱਪ ਦਾ?
एक साल दे के आए थे वर्ल्ड कप के ट्रायल।
ਅੱਛਾ, ਫਿਰ ਕਿਵੇਂ ਰਿਹਾ?
नहीं भाई, वो बस जब ही पहली बार गए थे वर्ल्ड कप की, पता नहीं था कैसे होती ट्रायल।
ਅੱਛਾ, ਹਰਿਆਣਾ ਦੇ ਵਿੱਚ ਫਿਰ ਤੁਸੀਂ ਜਿਹੜੇ ਆਫੀਸਰ ਟੂਰਨਾਮੈਂਟ ਹੁੰਦੇ ਨੇ, ਜਿਵੇਂ ਸਟੇਟ ਹੁੰਦੀ ਹੈ ਜਾਂ ਕਾਲਜਾਂ ਦੇ, ਉਹ ਕਿੰਨੇ ਕੁ ਟੂਰਨਾਮੈਂਟ ਖੇਡੇ ਤੁਸੀਂ?
वे तो सारे खेले, कॉलेज के भी, हरियाणा के भी, सारे टूर्नामेंट खेले।
ਅੱਛਾ, ਬਹੁਤ ਸਾਰੇ ਤੁਹਾਡੇ ਸਾਥੀ ਪਲੇਅਰ ਨੇ ਹਰਿਆਣਾ ਦੀਆਂ ਕੁੜੀਆਂ ਜਿਨ੍ਹਾਂ ਨੂੰ ਹੁਣ ਨੌਕਰੀ ਮਿਲੀ ਹੈਗੀ ਪਿੱਛੇ, ਤੁਸੀਂ ਕੋਈ ਅਪਲਾਈ ਕੀਤਾ ਨਹੀਂ?
किया था फॉर्म अप्लाई किया डी ग्रुप का।
ਅੱਛਾ,
नहीं, फिर मलेशिया खेलने चले गए थे भैया।
ਮਲੇਸ਼ੀਆ ਖੇਡਣ ਚਲੇ ਗਏ। ਹੋਰ ਤਾਂ ਨਹੀਂ ਕਿਸੇ ਦੇਸ਼ 'ਚ ਗਏ ਤੁਸੀਂ ਖੇਡਣ?
नहीं, थाईलैंड गए थे, इंडोनेशिया गए थे।
ਅੱਛਾ, ਹਰਿਆਣਾ ਦੀਆਂ ਜਿਹੜੀਆਂ ਕੁੜੀਆਂ ਨੇ, ਮੇਰੇ ਮਨ ਦੇ ਵਿੱਚ ਇਹ ਸਵਾਲ ਸੀਗਾ, ਬਹੁਤ ਵੱਡਾ ਸਵਾਲ ਹੈ ਵੀ ਜਿਹੜੀਆਂ ਹਰਿਆਣਾ ਦੀਆਂ ਕੁੜੀਆਂ ਖੇਡਦੀਆਂ ਨੇ ਉਹਨਾਂ ਦੇ ਵਾਲ ਕੱਟੇ ਹੁੰਦੇ ਨੇ ਸਾਰੀਆਂ ਦੇ, ਔਰ ਮੈਂ ਇਕੱਲਾ ਦੀਪਕ ਤੁਹਾਨੂੰ ਦੇਖਿਆ ਹੈਗਾ ਵੀ ਤੁਸੀਂ ਨੇ ਆਪਣੇ ਵਾਲ ਨਹੀਂ ਕਟਾਏ ਹੈਗੇ। ਸਾਡੀ ਸੰਸਕ੍ਰਿਤੀ, ਸਾਡੀ ਸੱਭਿਅਤਾ ਦੇ ਵੀ ਇਹ ਚੀਜ਼ਾਂ ਉਲਟ ਨੇ ਵੀ ਅਸੀਂ ਵਾਲ ਨਹੀਂ ਸਾਡੀਆਂ ਧੀਆਂ ਦੇ ਕੱਟਦੇ, ਪਰ ਤੁਹਾਡੇ ਬਹੁਤ ਸਾਰੀਆਂ ਕੁੜੀਆਂ ਦੇ ਵਾਲ ਕੱਟੇ ਹੁੰਦੇ ਨੇ। ਉਹਨਾਂ ਨੂੰ ਦੇਖ ਕੇ ਕਈ ਪੰਜਾਬ ਦੀਆਂ ਕੁੜੀਆਂ ਨੇ ਵੀ ਆਪਣੇ ਜਿਹੜੇ ਕੇਸ ਕਟਾਏ ਸੀ, ਪਰ ਤੁਸੀਂ ਜਦੋਂ ਖੇਡਦੇ ਹੋ ਤਾਂ ਤੁਹਾਡੇ ਇਹ ਚੱਕਰ ਕੀ ਹੈਗਾ, ਕੁੜੀਆਂ ਵਾਲ ਕਿਉਂ ਕਟਾ ਦਿੰਦੀਆਂ ਨੇ?
भाई खेलते समय बाल कैचर के भी खुल जाए हैं, ध्यान फिर बाला में हो जाए है, इसलिए बस बाल बूल फिर धोने पड़े सिर जहाँ तक कटाए रखा।
ਅੱਛਾ, ਤੋਂ ਕੱਲਾ ਧੋਣ ਦੇ ਚੱਕਰ 'ਚ ਹੀ?
हाँ, धोने के चक्कर में इन्हों सोचे क्यों वो करया।
ਨਹੀਂ ਨਹੀਂ, ਤੁਸੀਂ ਬਹੁਤ ਅੱਛੇ ਲੱਗਦੇ ਹੋ। ਅਸੀਂ ਆਪਣੀ ਜਿਹੜੀ ਪਰੰਪਰਾ ਹੈ, ਆਪਣੀ ਸੱਭਿਅਤਾ, ਉਹਨੂੰ ਵੀ ਕਾਇਮ ਰੱਖਿਆ ਹੋਇਆ ਹੈ। ਅੱਛਾ ਦੀਪਕ, ਕਿਸ ਤਰ੍ਹਾਂ ਦੀ ਮਿਹਨਤ ਕਰਦੇ ਹੋ ਤੇ ਕਿਹੋ ਜਿਹੀ ਖੁਰਾਕ ਹੁੰਦੀ ਹੈ ਜਦੋਂ ਤੁਹਾਡੇ ਵਰਗਾ ਕੋਈ ਸਟਾਰ ਪਲੇਅਰ ਖੇਡਦਾ ਤੇ ਵਿਰੋਧੀ ਰੇਡਰਾਂ ਨੂੰ ਰੋਕਦਾ ਹੈ?
भाई खुराक तो यही घर वाली खुराक चल रहा है, देसी खुराक अपनी।
ਮਿਹਨਤ ਕਿੰਨੀ ਕਰਦੇ ਸੀ ਫਿਰ?
मेहनत तो बहुत ज्यादा करी हुई है।
ਕਿਹੜੀ ਟੀਮ ਦੇ ਵਿੱਚ ਜ਼ਿਆਦਾ ਤਕੜਾ ਖੇਡੇ ਹੋ ਤੁਸੀਂ ਹੁਣ ਪਿੱਛੇ? ਮੈਨੂੰ ਤਾਂ
मतलोडा की टीम में भी, बोबो वाली टीम में भी।
ਨਹੀਂ, ਹੁਣ ਤੁਹਾਡੀ ਇੱਕ ਸਾਥੀ ਪਲੇਅਰ ਸੀਗੀ ਜੀ ਮਨੀਸ਼ਾ, ਕੈਨੇਡਾ ਚਲੇ ਗਏ।
बुरे वाले।
ਹਾਂ, ਉਹ ਤੁਹਾਡੀ ਉਹਨਾਂ ਨਾਲ ਬਹੁਤ ਕੰਬੀਨੇਸ਼ਨ ਸੀਗਾ।
हाँ। हाँ, बहुत।
ਉਹ ਕਿਹੜੀ ਟੀਮ ਦੇ ਵਿੱਚ ਖੇਡਦੇ ਤੁਸੀਂ ਇਕੱਠੇ?
मतलोडा की टीम में खेलने।
ਮਤਲੌਡਾ ਦੇ ਵਿੱਚ। ਅੱਛਾ, ਤੁਸੀਂ ਨੇ ਫਿਰ ਬਾਹਰ ਜਾਣ ਦੀ ਟਰਾਈ ਕੀਤੀ?
नहीं, आया था मेरा वीजा भी, फिर मैं नहीं गया, बस ऐसे ही।
ਅੱਛਾ, ਆ ਤੁਹਾਡਾ ਨਿਊਜ਼ੀਲੈਂਡ ਦਾ ਵੀਜ਼ਾ ਆਇਆ ਸੀਗਾ, ਫਿਰ ਤੁਸੀਂ ਨਿਊਜ਼ੀਲੈਂਡ ਗਏ ਨਹੀਂ?
हाँ जी। नहीं, बस ऐसे ही रह गए, कौन जान पाए भैया।
ਅੱਛਾ, ਉਸ ਤੋਂ ਬਾਅਦ ਸ਼ਾਦੀ ਹੋ ਗਈ ਹੈ।
हाँ।
ਸ਼ਾਦੀ ਫਿਰ ਇੱਧਰ ਪੰਜਾਬ ਹਰਿਆਣੇ 'ਚ ਹੁਣ ਬਹੁਤ ਘੱਟ, ਜਿਹੜੇ ਹਰਿਆਣੇ ਦੇ ਲੋਕ ਨੇ ਉਹ ਕੁੜੀਆਂ ਪੰਜਾਬ 'ਚ ਬਹੁਤ ਘੱਟ ਵਿਆਹੁੰਦੇ ਨੇ ਜਾਂ ਪੰਜਾਬ ਵਾਲੇ ਉੱਧਰ। ਤੁਹਾਡਾ ਇਹ ਕਿਵੇਂ ਹੋਇਆ ਫਿਰ ਮਿਲਾਪ?
मेरा बस भाई ऐसे ही, ताऊ की लड़की है, उसके मतलब फूफस के लड़के थे, बुआ के लड़के थे, उसने शादी कराई, उसने बताया था।
ਅੱਛਾ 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 ਅੱਛਾ। ਹਾਂ, ਤੁਹਾਡੇ ਪਤੀ ਦੇਵ ਆਰਮੀ ਦੇ ਵਿੱਚ ਨੇ ਹਨਾ? ਕੀ ਨਾਂ ਹੈ ਜੀ ਉਹਨਾਂ ਦਾ?
हाँ, कुलदीप।
ਕੁਲਦੀਪ ਸਿੰਘ ਜੀ, ਉਹ ਆਰਮੀ ਦੇ ਵਿੱਚ ਨੇ ਤੇ ਫਿਰ ਸਪੋਰਟ ਕਰਦੇ ਨੇ ਹੁਣ ਤੁਹਾਨੂੰ ਖੇਡਣ?
हाँ, बहुत ज्यादा करें भाई।
ਕਿਉਂਕਿ ਤੁਸੀਂ ਜਿਸ ਸਮੇਂ ਤੁਹਾਡਾ ਵਿਆਹ ਹੋਇਆ ਹੈ, ਉਸ ਸਮੇਂ ਤੁਸੀਂ ਪੂਰਾ ਟੌਪ ਤੇ ਸੀਗੇ ਕਬੱਡੀ ਦੇ ਵਿੱਚ।
हाँ भाई, बहुत टॉप थे। उस दिन भी शादी के बाद भी खिलाने ले गए थे 7 दिन बाद।
ਅੱਛਾ ਅੱਛਾ, ਮਤਲਬ ਵੀ ਸਹੁਰੇ ਪਰਿਵਾਰ ਵੱਲੋਂ ਸਪੋਰਟ ਮਿਲ ਰਹੀ ਹੈ।
बहुत बढ़िया परिवार है, बहुत बढ़िया परिवार है।
ਹਾਂ, ਕਿਉਂਕਿ ਤੁਸੀਂ ਜਿਹੜੇ ਹਿੰਦੁਸਤਾਨ ਦੇ ਸਰਕਲ ਸਟਾਈਲ ਕਬੱਡੀ ਦੇ ਪੰਜ ਸੱਤ ਨਾਮੀ ਸਟਾਪਰ ਨੇ, ਉਹਨਾਂ ਦੇ ਵਿੱਚੋਂ ਇੱਕ ਤੁਹਾਡਾ ਨਾਂ ਹੈਗਾ ਦੀਪਕ ਨਾੜਾ ਦਾ ਵੀ, ਜਿਹੜੇ ਤੁਸੀਂ ਮਤਲਬ ਮੰਨੇ ਪਰਮੰਨੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਜੇ ਕਿਸੇ ਦੇਸ਼ ਨਾਲ ਸਾਡਾ ਕੰਪੀਟੀਸ਼ਨ ਹੋਵੇ, ਪਾਕਿਸਤਾਨ ਨਾਲ ਜਾਂ ਕਿਸੇ ਵੀ ਦੇਸ਼ ਨਾਲ ਸਾਡੀਆਂ ਕੁੜੀਆਂ ਖੇਡਦੀਆਂ ਨੇ, ਤਾਂ ਤੁਹਾਡੀ ਚੋਣ ਉਹਦੇ ਵਿੱਚ ਟੀਮ 'ਚ ਹੋ ਸਕਦੀ ਹੈ। ਤੁਸੀਂ ਉਹਦੇ ਲਈ ਡਿਜ਼ਰਵ ਕਰਦੇ ਹੋਗੇ ਤੇ ਆਪਣੀ ਖੇਡ ਨੂੰ ਫਿਰ ਜਾਰੀ ਰੱਖਿਆ ਹੋਇਆਗਾ।
हाँ भाई, जारी।
ਅੱਛਾ ਦੀਪਕ, ਜਦੋਂ ਤੁਸੀਂ ਖੇਡਦੇ ਸੀ ਮਤਲੌਡਾ ਦੀ ਟੀਮ 'ਚ ਕਹਿ ਲਓ ਚਾਹੇ ਬਬੂਆ 'ਚ, ਕਿਹੜੀ ਟੀਮ ਤੋਂ ਤੁਹਾਡਾ ਜਿਹੜਾ ਕੰਪੀਟੀਸ਼ਨ ਜਿਹੜਾ ਟਫ ਸੀ, ਕਿਹੜੀ ਟੀਮ ਨਾਲ ਹੁੰਦਾ ਸੀ ਜਾਂ ਕਿਹੜੇ ਰੇਡਰ ਤੋਂ ਤੁਹਾਨੂੰ ਖਤਰਾ ਬਣਿਆ ਰਹਿੰਦਾ ਸੀ?
पहला भाई जब मतलोडा की टीम में खेलिया करदे, जब सोथा अगला मैच लग्या करदा, उसमें रेडर रिंकू कर्मी होया करदी सोथा की टीम में। जब बबुआ की टीम में खेलिया करदे, जब मतलोडा के साथ मैच लग्या करदा, उसमें सुमित धोली रेडर होया करदी।
ਵੈਸੇ ਪੰਜਾਬ ਦੇ ਜਿਹੜੇ ਕੁੜੀਆਂ ਨੇ ਬਹੁਤ ਪਿੱਛੇ ਨੇ ਉਹ ਹਰਿਆਣਾ ਨੂੰ ਇਸ ਟਾਈਮ ਕਬੱਡੀ ਦੀ ਸਰਕਲ ਸਟਾਈਲ 'ਚ। ਬਹੁਤ ਸਾਰੀਆਂ ਚੈਂਪੀਅਨਸ਼ਿਪਾਂ ਤੁਸੀਂ ਹੁਣ ਵਿਆਹ ਤੋਂ ਪਹਿਲਾਂ ਖੇਡੇ ਵੀ ਹੋ, ਜਿੱਤੀਆਂ ਨੇ।
हाँ।
ਹੁਣ ਤੁਸੀਂ ਪੰਜਾਬ ਆ ਗਏ ਹੋ, ਹੁਣ ਤੁਸੀਂ ਫਿਰ ਪੰਜਾਬ ਵੱਲੋਂ ਖੇਡੋਗੇ?
देखा भाई, लगता आधार कार्ड मतलब हरियाणा का ही है।
ਅੱਛਾ ਅੱਛਾ, ਜੇ ਕਾਗਜ਼ ਪੱਤਰ ਜਿਹੜੇ ਹਰਿਆਣੇ ਦੇ ਨੇ।
हरियाणा के।
ਮਤਲਬ ਵੀ ਜੇ ਪੰਜਾਬ ਵੱਲੋਂ ਖੇਡਣ ਦਾ ਮੌਕਾ ਮਿਲਿਆ ਤਾਂ ਖੇਡਾਂਗੇ।
तो खेलेंगे पंजाब।
ਫਿਰ ਤੁਹਾਡੇ ਆਉਣ ਨਾਲ ਪੰਜਾਬ ਦੀ ਜਿਹੜੀ ਜਾਫ ਲਾਈਨ ਹੈ ਥੋੜੀ ਜੀ ਉਹਦੇ ਵਿੱਚ ਜਾਨ ਤੇ ਪੈ ਜਾਊਗੀ, ਕਿਉਂਕਿ ਹੁਣ ਇਸ ਟਾਈਮ ਬਹੁਤ ਵੀਕ ਆਪਣੀ ਜਿਹੜੀ ਸਟਾਪ ਲਾਈਨ ਹੈ ਜਾਂ ਰੇਡਰ ਲਾਈਨ ਹੈ ਪੰਜਾਬ ਦੀ, ਇਸ ਕਰਕੇ ਆਪਾਂ ਜਿਹੜਾ ਹਰਿਆਣੇ ਤੋਂ ਹਾਰ ਜਾਂਦੇ ਹੈਗੇ ਮੈਚ। ਅੱਛਾ, ਤੁਸੀਂ ਇੱਥੇ ਹੁਣ ਆ ਕੇ ਰਹਿਣ ਲੱਗੇ ਹੋਗੇ, ਮਤਲਬ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਨੇ ਉਹ ਹਰਿਆਣੇ ਤੋਂ ਪਿੱਛੇ ਕਿਉਂ ਨੇ? ਤੁਸੀਂ ਤੇ ਬਹੁਤ, ਤੁਹਾਡੇ ਪਲੇਅਰ ਬਹੁਤ ਟੌਪ ਤੇ ਨੇ। ਇਹ ਮਿਹਨਤ ਨਹੀਂ ਕਰਦੇ।
भाई हरियाणा वाले मेहनत ज्यादा करें, हरियाणा वाले प्लेयर मेहनत ज्यादा करें, पंजाब वाले बस हल्के मैच खेल कर राजी हैं।
ਸ਼ੋ ਮੈਚ ਖੇਡ ਕੇ ਜਾਂਦੇ।
शो मैच खेलना है ज्यादा कर, बस आपस में खेलना है, वहाँ जोर लेकर राजी नहीं।
ਦੀਪਕ, ਤੁਸੀਂ ਹੁਣ ਵਿਆਹੇ ਗਏ ਹੋ ਪਰ ਇੱਕ ਪਰਿਵਾਰ ਦੇ ਵਿੱਚ ਰਹਿੰਦੇ ਹੋ, ਤੁਹਾਡੇ ਹੋਰ ਵੀ ਜਿਹੜੇ ਸਕੇ ਸੰਬੰਧੀ ਇਸ ਪਰਿਵਾਰ 'ਚ ਰਹਿੰਦੇ ਨੇ। ਲੜਕੀਆਂ ਦੇ ਜਿਹੜੇ ਮੈਚ ਨੇ ਉਹ ਅੱਧੀ ਰਾਤ ਨੂੰ ਹੋ ਰਹੇ ਨੇ, ਇਹਦੇ ਬਾਰੇ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ?
भाई लड़कियां के मैच में तो कहूँ जब मैच कराओ नहीं तो लड़कियां कुड़ियां के मैच 5 बजे से पहले पहले कराओ।
ਹਾਂ, ਕਈ ਮੈਚ ਨੇ ਨਾ ਜਿੱਥੇ ਆਪਾਂ ਮਿਲੇ ਵੀ ਆ ਵੀ ਦੇਰ ਰਾਤ ਨੂੰ ਹੁੰਦੇ ਨੇ।
हाँ, रात ने तो फिर वही लड़कियां 2-2:30 बजे घर आकर बड़ा थोड़ी शोभा से भी देखते फिर जाते, इसलिए कहें भाई 5 बजे ही।
ਅਹ ਸਹੁਰੇ ਘਰ ਦੇ ਵਿੱਚ ਹੋਰ ਓਪਰਾ ਜਿਹਾ ਲੱਗਦਾ ਹੈਗਾ।
हाँ, 5 बजे ही मैच खत्म हो जाए कुड़ियां के, 9 8 9 10 बजे लग घर पे आ जाए, सही टाइम पे पहुंच जाए।
ਬਿਲਕੁਲ ਬਿਲਕੁਲ। ਜਿਹੜੇ ਮੈਚ, ਇੱਕ ਜਿਹੜੇ ਸ਼ੋਅ ਮੈਚ ਜ਼ਿਆਦਾ ਹੋ ਰਹੇ ਨੇ, ਕੰਪੀਟੀਸ਼ਨ ਮੈਚ ਘੱਟ ਹੋ ਰਹੇ ਨੇ ਕੁੜੀਆਂ ਦੇ।
ये पंजाबी वाले करा भाई शो मैच, ये हरियाणा कुड़ियां की एंट्री नहीं होने देंगे भैया।
ਫਿਰ ਆਪਾਂ ਉੱਥੇ ਹੀ ਆਉਂਦੇ ਆ, ਤੁਹਾਡੇ ਜਿਹੜੇ ਪਿੰਡ ਸੀ ਨਾੜਾ, ਬੜੀ ਜ਼ਬਰਦਸਤ ਟੀਮ ਤੁਹਾਡੀ ਰਹੀ ਹੈ ਕੁੜੀਆਂ ਦੀ। ਤੁਹਾਡੇ ਤੋਂ ਬਾਅਦ ਫਿਰ ਕੋਈ ਪਲੇਅਰ ਉੱਠਿਆ ਨਹੀਂ ਹੋਰ?
नहीं, मेरे बाद कोई प्लेयर नहीं खेले बस।
ਤੁਸੀਂ ਤਾਂ ਲਾਸਟ ਤਕੜੇ ਪਲੇਅਰ ਹੋ ਗਏ।
लास्ट तक मैं ही खेली।
ਹਾਂ, ਤੁਹਾਡੇ ਤੋਂ ਪਹਿਲਾਂ ਬਹੁਤ ਸਾਰੇ ਪਲੇਅਰ ਸੀਗੇ, ਤੇ ਕਿਉਂ, ਕਾਰਨ ਕੀ ਰਿਹਾ?
कारण भी कोच की डेथ हो गई, कोई खिलाड़िया नहीं था, फिर बस घर के कहने लगे शादी करने लगे लड़कियों की, उनकी खुशबू की भी शादी हो गई, रितु नाड़ा की होगी, सोनिया की होगी, सुमन की होगी।
ਤੁਹਾਡੀ ਇੱਕ ਸਟਾਪਰ ਸੀ, ਮੇਰੇ ਦਿਮਾਗ 'ਚ ਨਹੀਂ, ਪਤਾ ਨਹੀਂ ਖੁਸ਼ਬੂ ਸੀ ਜਾਂ ਰੀਤੂ, ਜਿਹੜਾ ਗੁੱਟ ਫੜਦੀ ਸੀ।
खुशबू नाड़ा थी।
ਖੁਸ਼ਬੂ ਨਾੜਾ ਬਹੁਤ ਪੱਕਾ ਗੁੱਟ ਫੜਦੀ, ਪਰ ਤੁਹਾਡਾ ਜਿਹੜਾ ਸਟਾਈਲ ਹੈ, ਤੁਸੀਂ ਕੈਂਚੀ ਵੀ ਮਾਰਦੇ ਹੋ ਰੇਡਰ ਦੇ ਤੇ ਦੂਸਰੇ ਸਿੱਧਾ ਹੀ ਫੜ ਲੈਂਦੇ ਹੋਗੇ, ਤੇ ਉਹ ਗੁੱਟ ਬਹੁਤ ਉਹਦਾ ਪੱਕਾ ਸੀਗਾ।
हाँ, सीखा था भाई।
ਤੁਸੀਂ ਸਿੱਖਿਆ ਨਹੀਂ ਫਿਰ ਉਹਦੇ ਤੋਂ ਇਹ ਦਾ? ਮੈਂ ਉਹਨੂੰ ਕਈ ਮੈਚਾਂ 'ਚ ਦੇਖਿਆ ਵੀ ਉਹਦਾ ਬੜਾ ਇਹ ਜ਼ਬਰਦਸਤ ਦਾ ਰਿਹਾ, ਉਹਨੇ ਗੁੱਟ ਫੜ ਕੇ ਬਹੁਤ ਵੱਡੇ ਵੱਡੇ ਰੇਡਰਾਂ ਨੂੰ ਖੜਾਇਆ। ਤੁਸੀਂ ਸਾਰੇ ਦਾ ਮਤਲਬ ਵਰਤਦੇ ਹੋ ਗਰਾਊਂਡ ਦੇ ਵਿੱਚ। ਅੱਛਾ, ਹੁਣ ਫਿਰ ਕਿਹੜੀ ਟੀਮ ਦੇ ਵਿੱਚ ਖੇਡਣ ਦੀ ਤਿਆਰੀ ਹੈ?
एक सोथा की टीम में तेरी भी।
ਸੋਥਾ 'ਚ ਆਪਣਾ ਰਿਤੂ ਸੋਥੇ ਹੋਰਾਂ ਦੇ ਨਾਲ।
हाँ, रितु सोथा।
ਅੱਛਾ, ਭੁਲੱਥ ਤੁਹਾਡਾ ਕੀ ਚੱਕਰ ਹੋਇਆ ਸੀ? ਕਹਿੰਦੇ ਤੁਹਾਨੂੰ ਪੰਜਾਬ ਵੱਲੋਂ ਖੇਡਿਆ ਤੁਸੀਂ ਨੇ?
हाँ, पंजाब वाले खेले थे।
ਰੋਕ ਦਿੱਤਾ ਸੀ ਤੁਹਾਨੂੰ ਫਿਰ?
नहीं, रोका नहीं था, खेली थी मैं।
ਅੱਛਾ, ਤੁਸੀਂ ਪੰਜਾਬ ਵੱਲੋਂ ਖੇਡੇ ਸੀਗੇ। ਕਿਹੜੀ ਟੀਮ ਦੇ ਖੇਡੇ ਸੀ?
मैं माਝਾ की टीम में।
ਜਿਹੜੀ ਟੀਮ ਦੇ ਵਿੱਚ ਰਿਤੂ ਖੇਡੀ ਸੀ?
हाँ, रितु सुमित खेली थी।
ਅੱਛਾ, ਤੁਹਾਡੇ ਫਿਰ ਜੱਫਿਆਂ ਤੇ ਕੋਈ ਲਾਇਆ ਨਹੀਂ ਪ੍ਰਾਈਜ਼ ਉਹਨਾਂ ਨੇ?
नहीं, मैं बस बाहर खड़ी थी, रणदीप दीदी और थी, बड़े सीनियर प्लेयर थे, हमने बोल दिया था आप खड़े हो जाओ दीदी।
ਨਹੀਂ, ਬੇਸ਼ੱਕ ਸੀਨੀਅਰ ਪਲੇਅਰ ਸੀਗੇ, ਚਲੋ ਰਣਦੀਪ ਦਾ ਵੀ ਇੱਕ ਦੌਰ ਰਿਹਾ ਕਬੱਡੀ 'ਚ, ਪਰ ਅੱਜ ਤੁਸੀਂ ਉਹਨਾਂ ਤੋਂ ਉੱਪਰ ਹੋ।
फिर भी मैं रिस्पेक्ट करती हूँ बड़े प्लेयरों की, भाई वह खड़े होना चाहो, हाँ वहाँ ग्राउंड में, हम फिर भी उनसे छोटे हैं भाई, कोई बात नहीं होती।
ਅੱਛਾ ਅੱਛਾ, ਰਣਦੀਪ ਹੋਰੀ ਖੇਡ ਰਹੇ ਸੀਗੇ?
हाँ, रणदीप, अन्नो दीदी, ये सब थे।
ਅੱਛਾ, ਅੰਨੂ, ਰਿਤੂ।
हाँ, हाँ।
ਇਹ ਖੇਡ ਰਹੇ ਸੀਗੇ। ਪਰ ਤੁਸੀਂ ਵੀ ਉਹਨਾਂ ਦੇ ਬਰਾਬਰ ਦੇ ਸਟਾਪਰ ਸੀ, ਚਲੋ ਤੁਸੀਂ ਸਰੈਂਡਰ ਕਰ ਦਿੱਤਾ ਆਪਣੇ ਆਪ ਨੂੰ। ਅੱਛਾ ਦੀਪਕ, ਭੁਲੱਥ ਵਰਗੇ ਟੂਰਨਾਮੈਂਟ, ਬੱਦੋਵਾਲ ਵੀ ਇੱਕ ਟੂਰਨਾਮੈਂਟ ਹੋਇਆ ਹੈਗਾ ਜਿੱਥੇ ਲੜਕੀਆਂ ਨੂੰ ਮੋਟਰਸਾਈਕਲ ਦਿੱਤੇ ਗਏ ਨੇ, ਭੁਲੱਥ ਵੀ ਵਧੀਆ ਪ੍ਰਾਈਜ਼। ਇਸ ਤਰ੍ਹਾਂ ਦੇ ਹੋਰ ਕਿੰਨੇ ਕੁ ਟੂਰਨਾਮੈਂਟ ਨੇ ਜਿਹੜੇ ਤੁਸੀਂ ਖੇਡਦੇ ਹੋ?
एक नीमाला हुए थे।
ਅੱਛਾ, ਉੱਥੇ ਵੀ ਵਧੀਆ ਪ੍ਰਾਈਜ਼ ਦਿੱਤਾ ਗਿਆ।
हाँ, वहाँ पर भी बेस्ट कैचर रेडर स्कूटी मिली थी।
ਤੁਸੀਂ ਖੇਡਣ ਜਾਂਦੇ ਹੋ, ਵੱਡੇ ਪਲੇਅਰ ਹੋ, ਲੜਕੀਆਂ ਦਾ ਜਿਹੜਾ ਇਨਾਮ ਹੈ ਘੱਟੋ ਘੱਟ ਕਿੰਨਾ ਹੋਣਾ ਚਾਹੀਦਾ ਹੈ?
नहीं, मैं 31-41 तो होना चाहिए।
ਪਰ ਹੁਣ ਕਿੰਨਾ ਇਨਾਮ ਮਿਲ ਰਿਹਾ ਹੈਗਾ? ਹੁਣ ਕਿੰਨੇ ਦੇ ਖੇਡ ਰਹੀਆਂ ਨੇ ਟੀਮ?
इनाम तो बस यही दे 15, 21, अब की बार तो फिर भी इनाम था 31, 41 वहीं पे, नहीं तो बस 21, 15, 11 यही रखो लड़कियों का।
ਅੱਛਾ, ਨੈਸ਼ਨਲ ਸਟਾਈਲ ਵਾਲੇ ਪਲੇਅਰ ਹੁੰਦੇ ਨੇ ਜਿਹੜੇ, ਉਹਨਾਂ ਨੂੰ ਨੌਕਰੀ ਬਹੁਤ ਛੇਤੀ ਮਿਲ ਜਾਂਦੀ ਹੈ। ਤੁਸੀਂ ਸਰਕਲ ਸਟਾਈਲ ਕਬੱਡੀ ਬਹੁਤ ਵਧੀਆ ਖੇਡਦੇ ਹੋ, ਫਿਰ ਨੈਸ਼ਨਲ ਸਟਾਈਲ 'ਚ ਕਿਉਂ ਨਹੀਂ ਕੋਸ਼ਿਸ਼ ਕਰਦੇ?
इंटरेस्ट है सर्कल में हो रहा है, सर्कल में ही।
ਜਿੱਤਣ ਦੇ ਮਤਲਬ ਜਿਹੜੀ ਜਿੱਤਣ ਦੀ ਉਹ ਆਦਤ ਪੈ ਗਈ।
हाँ।
ਵੀ ਉਹ ਜਿਹੜੀ ਨੈਸ਼ਨਲ ਸਟਾਈਲ ਉਹ ਥੋੜੇ ਮੁਫਤੋ ਮੁਫਤੀ ਵਾਲਾ ਕੰਮ ਹੁੰਦਾ ਹੈ ਤੇ ਸਕੂਲਾਂ ਕਾਲਜਾਂ 'ਚ ਆਪਾਂ ਯੂਨੀਵਰਸਿਟੀਆਂ 'ਚ ਖੇਡਦੇ ਹਾਂ, ਇਸ ਕਰਕੇ ਨਹੀਂ ਖੇਡ ਰਹੇ। ਅੱਛਾ ਦੀਪਕ, ਜੇ ਦੁਬਾਰਾ ਵਰਲਡ ਕਬੱਡੀ ਕੱਪ ਹੋਵੇ, ਫਿਰ ਤੁਹਾਡੇ ਮਨ ਦੇ ਵਿੱਚ ਇਹ ਗੱਲ ਤੇ ਹੋਣੀ ਵੀ ਦੁਬਾਰਾ ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਨੇ ਤੇ ਸਾਨੂੰ ਖੇਡਣ ਦਾ ਜਿਹੜਾ ਮੌਕਾ ਮਿਲੇ?
भाई होने चाहिए प्लेयर और भी हो है, हरियाणा में भी उठे प्लेयर, पंजाब में भी उठे, वर्ल्ड कप करवाना चाहिए बादल सरकार ने। मैं तो बादल की जाली मतलब जो सरकार उसकी करवाना चाहिए, जो बादल ने करा था ऐसा ऐसा वर्ल्ड कप।
ਨਹੀਂ, ਬਾਦਲ ਦੀ ਤਾਂ ਹੁਣ ਸਰਕਾਰ ਹੀ ਨਹੀਂ। ਹਾਂ, ਜਿਨ੍ਹਾਂ ਦੀ ਸਰਕਾਰ ਹੈ। ਐਸੇ ਵਰਲਡ ਕੱਪ ਹੋਣੇ ਚਾਹੀਦੇ ਨੇਗੇ। ਤੇ ਆਪਾਂ ਮਲੇਸ਼ੀਆ ਦੇ ਵਿੱਚ ਵੀ ਤੁਹਾਨੂੰ ਖੇਡਦਾ ਦੇਖਿਆ ਹੈਗਾ।
हाँ।
ਮਲੇਸ਼ੀਆ ਵੀ ਗਏ ਸੀ ਤੁਸੀਂ ਖੇਡਣ?
हाँ, खेलने गए थे।
ਹੋਰ ਕਿਤੇ ਜਾਣ ਦਾ ਮੌਕਾ ਮਿਲਿਆ?
थाईलैंड गए थे जदे।
ਅੱਛਾ, ਉਹ ਥਾਈਲੈਂਡ ਤੋਂ ਚਲੋ ਤੁਸੀਂ ਘੁੰਮਣ ਗਏ ਹੋਵੋਗੇ।
हाँ, ਘੁੰਮਣ ਗਏ ਥੇ।
ਕੋਈ ਮੈਚ ਤੇ ਨਹੀਂ ਹੋਇਆ ਉੱਥੇ?
नहीं नहीं।
ਤੇ ਨਿਊਜ਼ੀਲੈਂਡ ਦਾ ਤੁਹਾਡਾ ਵੀਜ਼ਾ ਲੱਗਿਆ ਸੀ?
हाँ।
ਨਿਊਜ਼ੀਲੈਂਡ ਤੁਸੀਂ ਗਏ ਨਹੀਂ ਹੈਗੇ। ਅੱਛਾ ਦੀਪਕ, ਕਿੰਨਾ ਇਨਾਮ ਸੀਗਾ ਭੁਲੱਥ?
गलत है इनाम का पता नहीं मैंने तो कितना।
ਨਹੀਂ, ਰੌਲਾ ਤੁਹਾਡਾ ਬਹੁਤ ਪਿਆ ਹੈਗਾ ਉੱਥੇ, ਟਰੈਕਟਰ ਦਾ ਵੀ ਰੌਲਾ ਪਿਆ, ਰਿਤੂ ਲਾਈਵ ਹੋ ਗਏ ਸੀ ਉਸ ਤੋਂ ਬਾਅਦ, ਤੇ ਪ੍ਰਾਈਜ਼ ਨੂੰ ਲੈ ਕੇ ਵੀ ਕਹਿੰਦੇ ਵੀ ਪ੍ਰਾਈਜ਼ ਬਰਾਬਰ ਵੰਡਣਾ ਸੀਗਾ।
पहला इनाम तो कितने लाख हुई।
1 ਲੱਖ ਰੁਪਇਆ?
हाँ।
ਤੁਸੀਂ ਆਏ ਸੀ ਫਸਟ?
हाँ जी।
ਫਿਰ 1 ਲੱਖ ਰੁਪਇਆ ਵੰਡਿਆ ਸਾਰਿਆਂ ਨੇ?
सारा मंडा फिर ये पता नहीं बेचते नहीं दिया उनके कैसे, हम तो पहला ही आ गए थे, चले आए थे हम तो।
ਅੱਛਾ ਰਿਤੂ, ਇਹ ਵੀ ਕਿਹਾ ਜਾਂਦਾ ਹੈ, ਪੰਜਾਬ ਦੀਆਂ ਟੀਮਾਂ ਜਦੋਂ ਤੁਹਾਥੋਂ ਹਾਰਦੀਆਂ ਰਹੀਆਂ ਨੇ, ਕਹਿੰਦੇ ਵੀ ਹਰਿਆਣੇ ਦੀਆਂ ਕੁੜੀਆਂ ਸਟੀਰਾਇਡ ਲਾ ਕੇ ਖੇਡਦੀਆਂ ਨੇ।
क्या लगे?
ਵੀ ਸ਼ਕਤੀਵਰਧਕ ਦਵਾਈਆਂ ਯੂਜ਼ ਕਰਦੇ ਨੇ ਹਰਿਆਣੇ ਦੇ ਪਲੇਅਰ।
नहीं नहीं, ये तो सब झूठ है वो।
ਕਾਫੀ ਇਹ ਗੱਲ ਜਦੋਂ ਪੰਜਾਬ ਤੁਹਾਡੇ ਤੋਂ ਹਾਰਨਾ ਸ਼ੁਰੂ ਕੀਤਾ ਪੰਜਾਬ ਨੇ, ਤਾਂ ਪੰਜਾਬ ਦੇ ਜਿਹੜੇ ਕੋਚ ਸੀਗੇ ਜਾਂ ਪਲੇਅਰ ਸੀ, ਉਹਨਾਂ ਦਾ ਇਹ ਇਲਜ਼ਾਮ ਸੀਗਾ ਵੀ ਹਰਿਆਣੇ ਵਾਲੇ ਤਾਂ ਜਿਹੜੇ ਸ਼ਕਤੀਵਰਧਕ ਦਵਾਈਆਂ ਲੈਂਦੇ ਨੇ।
ना भाई, यह तो सब झूठ है। ये पंजाब वाले भी ले ले हैं, फिर नु कहते हैं हम पंजाब वाले ला के यार के मानन की बात है।
ਹਾਂ।
कोई नहीं लांदा, सारे प्रैक्टिस कर रहे हैं। ये मन मैं ग्राउंड पर जाकर थी जब भी मेरा शरीर ऐसा ही था, नु टाइट, अब भी ऐसा ही है।
ਨਹੀਂ, ਤੁਹਾਡਾ ਤਾਂ ਚਲੋ ਸਹੀ ਹੈ, ਪਰ ਕਾਫੀ ਪਲੇਅਰਾਂ ਤੇ ਉਂਗਲ ਉੱਠੀ ਹੈਗੀ ਇਸ ਚੀਜ਼ ਨੂੰ ਲੈ ਕੇ।
नहीं भाई, सब ये तो सब बकवास है कि भाई ये नो करें, सारे प्रैक्टिस करें, मेहनत करें हैं दो टाइम।
ਕਿੰਨੇ ਟਾਈਮ ਮਿਹਨਤ ਕਰਦੇ ਨੇ ਤੁਹਾਡੇ ਪਲੇਅਰ?
माँ मैं हरियाणा वाले तो तीन तीन टाइम भी मेहनत करें।
ਤਿੰਨ ਤਿੰਨ ਟਾਈਮ ਮਿਹਨਤ ਕਰਦੇ ਨੇ।
हाँ।
ਅੱਛਾ, ਮੇਜਰ ਲੀਗ ਕਬੱਡੀ ਫੈਡਰੇਸ਼ਨ ਤੇ ਇਸ ਵਾਰ ਕੁੜੀਆਂ ਦੇ ਮੈਚ ਹੋਏ ਨੇ, ਪਿਛਲੇ ਸਾਲ ਵੀ ਹੋਏ ਨੇ, ਤੁਸੀਂ ਖੇਡੇ ਹੋ ਕਿਸੇ ਟੀਮ 'ਚ?
हाँ, अब की बार खेले, माझा की टीम में खेली थी।
ਅੱਛਾ, ਮਾਝਾ ਦੀ ਟੀਮ। ਕਿਵੇਂ ਰਿਹਾ ਤੁਹਾਡੀ ਟੀਮ ਦਾ ਪ੍ਰਦਰਸ਼ਨ ਫਿਰ?
सेकंड आई।
ਅੱਛਾ, ਤੁਸੀਂ ਦੂਜੇ ਨੰਬਰ ਦੀ ਟੀਮ ਰਹੇ।
हाँ जी।
ਮਹਿਣਾ ਮੇਰੇ ਖਿਆਲ 'ਚ ਪਹਿਲੇ ਨੰਬਰ।
हाँ।
ਅੱਛਾ, ਤੁਹਾਡੇ ਨਾਲ ਕਿਹੜੇ ਕਿਹੜੇ ਪਲੇਅਰ ਸੀ ਫਿਰ?
मैं हरियाणा की तो मैं सीमा गोरखपुर थी।
ਅੱਛਾ।
पंजाब में रणदीप दीदी थी, अन्नू थी, चन्नो थी,
ਅੱਛਾ ਅੱਛਾ।
लक्ष्मी, राजू।
ਕਿੰਨਾ ਪ੍ਰਾਈਜ਼ ਦਿੰਦੇ ਸੀ ਫਿਰ ਉਹ?
एक मतलब फर्स्ट आ जाते तो 35,000, सेकंड को 31,000 मिलते।
ਨਹੀਂ, ਇਹ ਪੰਜਾਬ ਦੀ ਜਿਹੜੀ ਕੁੜੀਆਂ ਦੀ ਕਬੱਡੀ ਸੀ, ਪੰਜਾਬ ਹਰਿਆਣਾ 'ਚ ਕਾਫੀ ਰੁਲ ਗਈ ਸੀਗੀ ਪਿਛਲੇ 2-3 ਸਾਲ 'ਚ। ਕੋਈ ਚੰਗੇ ਟੂਰਨਾਮੈਂਟ ਨਹੀਂ ਹੋ ਰਹੇ ਸੀਗੇ, ਨਾ ਕੋਈ ਮਤਲਬ ਮੈਚ ਕਰਾ ਰਿਹਾ ਸੀਗਾ। ਮੇਜਰ ਲੀਗ ਨੇ ਥੋੜਾ ਐਫਰਟ ਕੀਤਾ ਹੈਗਾ ਕਬੱਡੀ ਨੂੰ ਸਾਂਭਣ ਲਈ। ਤੇ ਹੁਣ ਤੁਸੀਂ ਅਗਲੇ ਟਾਈਮ ਦੇ ਵਿੱਚ ਜਿਹੜਾ ਤੁਹਾਡਾ ਇਨਾਮ ਹੈ ਥੋੜੀ ਹੈ, ਵੀ ਮੇਜਰ ਲੀਗ ਨੂੰ ਕਹੋਗੇ ਵੀ ਥੋੜਾ ਇਨਾਮ ਵਧਾ ਦਿੱਤਾ ਜਾਵੇ ਕੁੜੀਆਂ ਦਾ?
हाँ, अब की बार बोला था कि ज़्यादा इनाम करेंगे।
ਅੱਛਾ, ਇੱਕ ਤੁਹਾਡਾ ਕੰਬੀਨੇਸ਼ਨ ਬਹੁਤ ਸੀਗਾ ਮਨੀਸ਼ਾ ਦੇ ਨਾਲ, ਤੁਸੀਂ ਸਾਰੇ ਜਿੰਨੇ ਇਕੱਠੇ ਖੇਡਦੇ ਸੀ, ਪਰ ਇੱਥੇ ਤੁਹਾਨੂੰ ਪੰਜਾਬ ਚ ਆ ਕੇ ਮੇਜਰ ਲੀਗ 'ਚ ਅਲੱਗ-ਅਲੱਗ ਖੇਡਣਾ ਪੈ ਗਿਆ। ਵੀ ਤੁਸੀਂ ਇਹ ਆਸ ਨਹੀਂ ਕਰਦੇ ਵੀ ਤੁਹਾਡੀ ਇੱਕ ਟੀਮ ਹੈ ਜਿਹੜੀ ਐਂਟਰ ਕੀਤੀ ਜਾਵੇ?
कहा था भाई हरियाणा के एक टीम एंटर कर लियो, फिर पंजाब वाले प्लेयर नहीं मानते, नो कहा नहीं, फिर इनाम सारा हरियाणा के ले जाएंगे सारा।
ਅੱਛਾ, ਹੁਣ ਵੀ ਤੇ ਹਰਿਆਣੇ ਵਾਲੇ ਜਿੱਤ ਕੇ ਦਿੰਦੇ ਨੇ ਇਨਾਮ ਤਾਂ।
हाँ, इनाम तो फिर हरियाणा जीत कर देगा।
ਚਾਹੇ ਮਹਿਣਾ ਜਿੱਤਿਆ ਹੈ, ਚਾਹੇ ਤੁਸੀਂ ਜਿੱਤੇ ਹੋ, ਚਾਹੇ ਕੋਈ ਹੋਰ ਟੀਮ ਜਿੱਤੀ ਹੈ, ਉਹ ਜਿਹੜਾ ਉਹਦੇ ਵਿੱਚ ਜਿੱਤ ਦੇ ਵਿੱਚ ਵੱਡਾ ਜਿਹੜਾ ਸਹਿਯੋਗ ਸੀ ਉਹ ਹਰਿਆਣੇ ਦੇ ਪਲੇਅਰਾਂ ਦਾ ਸੀਗਾ।
पंजाब वाले भी प्रैक्टिस कम कराऊँ है, बस हल्के मैचा में पढ़ ले हैं। हरियाणा वाले का तो कोई टच ही नहीं लाता पंजाब वाले प्लेयर।
ਤੁਹਾਨੂੰ ਕਿਹੜਾ ਮੈਚ ਖੇਡਣਾ ਵਧੀਆ ਲੱਗਦਾ ਹੈ? ਸ਼ੋ ਮੈਚ ਖੇਡਣਾ ਵਧੀਆ ਲੱਗਦਾ ਹੈ ਜਾਂ ਸਾਹਮਣੇ ਕੰਪੀਟੀਸ਼ਨ ਦਾ ਮੈਚ ਹੈ?
कंपटीशन का मैच खेलने में मजा।
ਹਾਂ, ਜਦੋਂ
मतरोडा के साथ जो कर रही तो माम सोथा में खेला कर दे मतरोडा, बोबुआ के साथ भी मैच बहुत खेले माम।
ਹਾਂ, ਬਬੂਆ ਦੀ ਟੀਮ ਵੀ, ਮਨੂ ਕੋਚ ਸਾਹਿਬ ਦੀ ਟੀਮ ਬਹੁਤ ਅੱਛੀ ਸੀਗੀ।
हाँ।
ਦਾਨੂ, ਥੋੜੇ ਦੋ ਤਿੰਨ ਕੁ ਟੀਮਾਂ ਹੀ ਨੇ ਹਰਿਆਣੇ ਦੇ ਵਿੱਚ ਇਸ ਟਾਈਮ ਵੀ, ਸੋਥਾ, ਬਬੂਆ ਤੇ ਮਤਲੌਡਾ, ਮੇਰੇ ਖਿਆਲ 'ਚ ਤਿੰਨ ਟੀਮਾਂ ਖੇਡ ਰਹੀਆਂ ਨੇ ਹੁਣ।
हाँ। हाँ, बोबुआ की टीम तो नहीं रही।
ਇੱਕ ਲੱਕੜ ਵਾਲੀ ਹੈ, ਨਵੀਂ ਉੱਠੀ ਹੈ ਟੀਮ।
हाँ।
ਤੇ ਟੀਮਾਂ ਹੁਣ ਟੀਮਾਂ ਘੱਟ ਕੇ ਉੱਠ ਰਹੀਆਂ ਨੇ ਕੁੜੀਆਂ ਦੀਆਂ। ਪਹਿਲਾਂ ਬਹੁਤ ਟੀਮਾਂ ਸੀ ਹਰਿਆਣੇ 'ਚ ਕੁੜੀਆਂ ਦੀਆਂ।
क्या भाई, खिलांदे तो उन लड़कियां ने, नौकरी तो देंदे नहीं सरकार।
ਅੱਛਾ, ਪਹਿਲਾਂ ਨੌਕਰੀ ਮਿਲਦੀ ਸੀ?
पहला बादल सरकार ने तो नौकरी दे ही है।
ਨਹੀਂ, ਬਾਦਲ ਸਰਕਾਰ ਨੇ ਹਰਿਆਣੇ ਦੇ ਪਲੇਅਰਾਂ ਨੂੰ ਤਾਂ ਨੌਕਰੀ ਨਹੀਂ ਦਿੱਤੀ।
दे है, रीनू तो दे ही।
ਨਹੀਂ, ਉਹਨਾਂ ਦੇ ਜਿਹੜੇ ਕਾਗਜ਼ ਪੱਤਰ ਸੀ ਉਹ ਪੰਜਾਬ ਦੇ ਸੀਗੇ।
नहीं, हरियाणा के थे, रितु नाड़ा के भी हरियाणा के थे।
ਅੱਛਾ, ਉਹਨਾਂ ਨੂੰ ਨੌਕਰੀ ਮਿਲੀ ਹੈ?
उन्हें नौकरी मिली।
ਪੰਜਾਬ 'ਚ ਨੌਕਰੀ ਮਿਲੀ ਹੈ ਉਹਨਾਂ ਨੂੰ?
नहीं, हरियाणा में मिल रही है।
ਅੱਛਾ, ਉਹਨਾਂ ਨੂੰ ਹਰਿਆਣਾ 'ਚ ਨੌਕਰੀ ਮਿਲੀ ਹੈ ਵਰਲਡ ਕੱਪ ਖੇਡਣ ਤੋਂ ਬਾਅਦ। ਪਰ ਹਾਂ, ਮੀਨੂ ਹੋਰਾਂ ਨੂੰ ਨੌਕਰੀ ਨਹੀਂ ਮਿਲੀ ਹੈਗੀ। ਮੀਨੂ ਵੀ ਦੋ ਤਿੰਨ ਵਰਲਡ ਕੱਪ ਖੇਡੀ ਸੀ, ਉਹਨਾਂ ਨੂੰ ਨੌਕਰੀ ਨਹੀਂ ਮਿਲੀ। ਚਲੋ ਵਧੀਆ ਗੱਲ ਹੈ ਵੀ ਨੌਕਰੀ ਵੀ ਮਿਲਣੀ ਚਾਹੀਦੀ ਹੈ ਪਲੇਅਰਾਂ ਨੂੰ। ਅੱਛਾ, ਹੁਣ ਫਿਰ ਮਿਹਨਤ ਕਰਨ ਦਾ, ਇੱਥੇ ਪ੍ਰੈਕਟਿਸ ਕਰਨ ਦਾ ਸਮਾਂ ਮਿਲਦਾ ਹੈ?
हाँ, यहाँ समय मिलता है प्रैक्टिस करने का।
ਕਰ ਰਹੇ ਹੋ ਤਿਆਰੀ?
हाँ, तैयारी कर रहे हैं।
ਦੁਬਾਰਾ ਫਿਰ ਗਰਾਊਂਡ ਦੇ ਵਿੱਚ ਉਸ ਤਰ੍ਹਾਂ ਹੀ?
हाँ, उस तरह ग्राउंड में भी फिर हाँ।
ਬਹੁਤ ਬਹੁਤ ਧੰਨਵਾਦ ਦੀਪਕ, ਤੁਸੀਂ ਸਾਨੂੰ ਸਮਾਂ ਦਿੱਤਾ। ਸੋ ਇਹ ਸਨ ਹਰਿਆਣੇ ਦੇ ਸੁਪਰਸਟਾਰ ਸਟਾਪਰ ਦੀਪਕ ਨਾੜਾ, ਜਿਨ੍ਹਾਂ ਨੇ ਆਪਣੀ ਖੇਡ ਦਾ ਲੋਹਾ ਜਿਹੜਾ ਮਨਵਾਇਆ ਹੋਇਆ। ਹੁਣ ਇਹ ਪੰਜਾਬ ਦੇ ਮੂਨਕ ਦੇ ਲਾਗੇ ਬਸਹਿਰੇ ਪਿੰਡ ਦੇ ਵਿੱਚ ਵਿਆਹੇ ਗਏ ਨੇ, ਪਰ ਇਹਨਾਂ ਦਾ ਕਬੱਡੀ ਦਾ ਜਿਹੜਾ ਸਫ਼ਰ ਹੈ ਉਹ ਜਾਰੀ ਹੈ। ਇਹਨਾਂ ਦੇ ਸਹੁਰੇ ਪਰਿਵਾਰ ਵੱਲੋਂ, ਇਹਨਾਂ ਦੇ ਪਤੀ ਵੱਲੋਂ ਇਹਨਾਂ ਨੂੰ ਪੂਰੀ ਸਪੋਰਟ ਮਿਲ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਇਹਨਾਂ ਦੀ ਖੇਡ ਨੂੰ। ਔਰ ਲੜਕੀਆਂ ਦੀ ਜਿਹੜੀ ਕਬੱਡੀ ਹੈ ਉਹ ਇਸ ਸਮੇਂ ਉਹਦਾ ਰੁਝਾਨ ਕੋਈ ਬਹੁਤਾ ਵਧੀਆ ਨਹੀਂ ਹੈਗਾ। ਇਹ ਸਾਰੇ ਉਹ ਖਿਡਾਰੀ ਨੇ ਜਿਨ੍ਹਾਂ ਨੇ ਕਿਸੇ ਮੁਕਾਮ ਤੇ ਪਹੁੰਚ ਕੇ ਆਪਣੀ ਖੇਡ ਦਾ ਲੋਹਾ ਮਨਵਾਇਆ ਹੈ। ਔਰ ਇਹਨਾਂ ਸਾਰੇ ਖਿਡਾਰੀਆਂ ਦੀ ਆਸ ਹੈ ਕਿ ਜਿਹੜੇ ਕੁੜੀਆਂ ਦੀ ਕਬੱਡੀ ਹੈ ਉਹਨੂੰ ਵੀ ਸਾਡੇ ਖੇਡ ਪ੍ਰਮੋਟਰ ਪ੍ਰਫੁੱਲਤ ਕਰਨ ਔਰ ਕੁੜੀਆਂ ਦੇ ਇਨਾਮਾਂ ਦੇ ਵਿੱਚ ਵੀ ਜਿਹੜਾ ਇਜ਼ਾਫਾ ਕੀਤਾ ਜਾਵੇ। ਮੈਂ SATPAL KHADIAL, cameraman KULDEEP ਦੇ ਨਾਲ ਪੰਜਾਬ ਵਾਰੀਅਰ ਤੇ ਫਿਰ ਕਿਸੇ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।